ਪਿਸਤੌਲ ਦੀ ਨੋਕ ਤੇ ਪੈਟਰੋਲ ਪੰਪ ਤੋਂ ਗੱਡੀ ਵਿੱਚ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਭੱਜੇ ਪੰਜ ਨੌਜਵਾਨਾਂ ਨੂੰ ਚੋਰੀ ਦੀ ਗੱਡੀ ਅਤੇ ਤੇਜ਼ਧੜ ਹਥਿਆਰਾਂ ਸਮੇਤ ਪੁਲਿਸ ਨੇ 24 ਘੰਟਿਆਂ ਵਿੱਚ ਕੀਤਾ ਕਾਬੂ ਬਟਾਲਾ ਪੁਲਿਸ ਅਧੀਨ ਪੈਂਦੇ ਥਾਣਾ ਕਮਾਨ ਦੇ ਦੜਾ ਵਾਲੀ ਪੈਟਰੋਲ ਪੰਪ ਤੋਂ ਬੀਤੀ ਦੁਪਹਿਰ 2 ਵਜੇ ਪਿਸਤੌਲ ਦੀ ਨੋਕ ਤੇ ਗੱਡੀ ਵਿੱਚ 2000 ਦਾ ਤੇਲ ਪਵਾ ਕੇ ਬਿਨਾਂ ਪੈਸੇ ਦਿੱਤੇ ਫਰਾਰ ਹੋਏ ਪੰਜ ਨੌਜਵਾਨਾਂ ਨੂੰ ਥਾਣਾ ਕਮਾਨ ਦੀ ਪੁਲਿਸ ਟੀਮ ਨੇ 24 ਘੰਟਿਆਂ ਵਿੱਚ ਚੋਰੀ ਦੀ ਗੱਡੀ ਅਤੇ ਤੇਜ਼ਧਰ ਹਥਿਆਰਾਂ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਰਜੇਸ਼ ਕੱਕਰ ਨੇ ਦੱਸਿਆ ਕਿ ਉਨ੍ਹਾਂ ਪੰਜਾਂ ਨੌਜਵਾਨਾਂ ਨੂੰ ਕਾਬੂ ਕਰਕੇ ਪੁਸ਼ਕਿਸ਼ ਦੌਰਾਨ ਪਤਾ ਲੱਗਾ ਹੈ ਕਿ ਇਹ ਨੌਜਵਾਨ ਦੂਸਰੇ ਜ਼ਿਲ੍ਹੇ ਵਿੱਚੋਂ ਆਣ ਕੇ ਖੋਹਾਂ ਨੂੰ ਅੰਜਾਮ ਦਿੰਦੇ ਸਨ ਅਤੇ ਇਨ੍ਹਾਂ ਉੱਪਰ ਪਹਿਲਾਂ ਵੀ ਕਈ ਕੇਸ ਦਰਜ ਹਨ ਮੈਗਮੀ ਸਿੰਘ ਤੇ ਪਟਵੰਤੇ ਦੇ ਤੌਰ ਤੇ ਮੈਨੇਜਰ ਤੇ ਸੀਨੀਅਰ ਦਾ ਕੰਮ ਕਰਦਾ ਤੇ ਕੱਲ ਮਿਤੀ 7 ਅਗਸਤ ਨੂੰ ਕਰੀਬ 2:00 ਵਜੇ ਨਾਲ ਇੱਕ ਸਵਿਫਟ ਕਾਰ ਚਿੱਤੇ ਵਾਲੀ ਵੀ ਆਈ ਉਹਨਾਂ ਨੇ ਮੈਨੂੰ 2000 ਰੁਪਏ ਦਾ ਚਿੱਟਾ ਲਿਖਿਆ ਮੈਂ 2000 ਦਾ ਪਟ્રોલ ਉਹਨਾਂ ਦੀ ਗੱਡੀ 'ਚ ਪਾਇਆ ਪਟਵਾਰ ਬਾਗੇ ਮੈਨੂੰ ਦੋਨਾਂ ਕੋ ਪੈਸੇ ਮੰਗੇ ਤੇ ਉਹਨਾਂ ਨੇ ਪਿਸਤੌਲ ਵਿਖਾ ਕੇ ਮੈਨੂੰ ਧਮਕੀ ਦਿੱਤੀ ਤੇ ਗੱਡੀ ਵਾਹ ਕੇ ਦੋ ਪੰਤੂ ਚਲੇ ਗਏ ਉਸ ਤੋਂ ਬਾਅਦ ਮੈਂ ਸਮੰਦਰ ਟਾਣਾ ਕਮਾਨ ਤਨ ਹੈਗਾ ਵਾ ਮੈਂ ਉੱਥੇ ਆਪਣੀ ਕੰਪਲੇਨਟ ਦਿੱਤੀ ਕੰਪਲੇਨਟ ਦੇ ਮੈਂ ਰਿਕਾਰਡਿੰਗ ਉਹਨਾਂ ਨੇ ਕਾਰਵਾਈ ਕਰਦੀਆਂ ਜਿਹੜਿਆ ਉਹ ਪੰਜ ਦੇ ਪੰਜ ਹੀ ਦੋਸ਼ੀ ਜਿਹੜਿਆ ਗ੍ਰਿਫਤਾਰ ਕਰਦੇ ਆ ਕਿ ਸਾਨੂੰ ਪੁਲਿਸ ਤੇ ਵਿਸ਼ਵਾਸ ਆ ਪ੍ਰਸ਼ਾਸਨ ਤੇ ਵਿਸ਼ਵਾਸ ਆ ਕਿ ਉਹ ਸਾਡੇ ਨਾਲ ਧਿਆਨ ਕਰਨਗੇ ਇਹੋ ਜਿਹੇ ਜਿਹੜੇ ਸਮਾਜ ਵਿਰੋਧੀ ਲੋਕ ਨੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰ ਲਈ। ਮੈਂ ਆਪ ਨੂੰ ਦੱਸਾਂ ਜਾਵਾਂਗਾ ਕਿ ਮਾਨਯੋਗ ਐਸਐਸਪੀ ਬਟਾਲਾ ਸੇ ਦੀ ਸਖਤ ਦਸ਼ਾਨਦੇਸ਼ ਥੱਲੇ ਪਿਹੜੇ ਪੁਲਿਸਾਂ ਪੁਰਸਾਂ ਦੇ ਖਿਲਾਫ ਜਿਹੜੀ ਮੁਹਿੰਮ ਚੜੀ ਗਈ ਆ ਉਸ ਨੂੰ ਬਾਲ ਮਿਲਿਆ ਜਦੋਂ ਐਸਐਸਓ ਕਮਾਂਡੋਂ ਦੀ ਟੀਮ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸਮੇਤ ਦਾਤਰ ਦੋ ਦਾਤਰ ਹੈ ਇੱਕ ਉਹਨਾਂ ਕੋ ਡਾਂਗ ਤੇ ਇੱਕ ਉਹ ਸ਼ਿਫਟ ਕਾਰ ਹੈ ਜਿਹੜੀ ਪਤਾ ਕੋਈ ਚੋਰੀ ਦੀ ਜਿਹੜੀ ਉਹਨਾਂ ਕੋ ਪਠਾਣੇ ਜਿੱਦ ਜਿੱਦ ਬਰਾ ਪ੍ਰਚਸ਼ਿਤ ਹੋਇਆ ਥਾਣੇ ਚਬਾਲ ਉਹਨਾਂ ਨੇ ਇੱਕ ਸਾਡੇ ਇਥੇ ਡੜੇ ਵਾਲੀ ਪੰਪ ਤੋਂ ਤੇਲ ਪਵਾ ਕੇ ਤੇ ਪੈਸੇ ਨਾ ਦੇ ਕੇ ਉਹ ਖੋਹ ਪੈਸੇ ਨਾ ਦੇ ਕੇ ਤੇ ਉਹਦੀ ਤੇਲ ਦੀ ਖੋਹ ਕਰਕੇ ਉਥੋਂ ਭੱਜ ਗਏ ਸੀ ਜਿਨ੍ਹਾਂ ਨੂੰ ਬੜੀ ਮੁਸ਼ਕਲ ਨਾਲ ਸਾਡੀ ਟੀਮ ਨੇ ਗ੍ਰਸਰ ਕੀਤਾ ਇਹ ਪੰਜ ਬੰਦੇ ਨੇ ਜਿਨ੍ਹਾਂ ਤੇ ਪਹਿਲਾਂ ਵੀ ਲੁੱਟਾਂ ਦੇ ਖੋਹਾਂ ਦੇ ਤੇ ਐਂਡ ਦੇ ਪਰਚਿਸਟਰ ਨੇ ਇਹ ਸਰ ਜਿਹੜੇ ਦੋਸ਼ੀ ਨੇ ਕਿਹੜੇ-ਕਿਹੜੇ ਪਿੰਡ ਦੇ ਨੇ ਆਪਣੇ ਜ਼ਿਲ੍ਹੇ ਦੇ ਜਾਂ ਦੂਸਰੇ ਜ਼ਿਲ੍ਹੇ ਦੇ ਨਹੀਂ ਇਹ ਪੰਜੇ ਜਿਹੜੇ ਦੋਸ਼ੀ ਨੇ ਸਾਡੇ ਬਟਾਲੇ ਦੇ ਨਹੀਂ ਪਰ ਹੈਗੇ ਇਹ ਪੱਟੀ ਤਰਸਿੱਕਾ ਕਥੂ ਨੰਗਲ ਤੇ ਮਤੇਵਾਲ ਨੂੰ ਬਲੋਂਗ ਕਰਦੇ ਨੇ ਇਹ ਸਰ ਇਧਰ ਇਹ ਕੋਈ ਕੰਮ ਕਰ ਕਰਦੇ ਹੀ ਜਾਂ ਸਪੈਸ਼ਲੀ ਕੋਈ ਇਧਰੋਂ ਲੁੱਟ-ਖੋਹ ਕਰਨੀ ਆਉਂਦੇ ਜਿਸ ਤਰ੍ਹਾਂ ਦਾ ਹੁਣ ਦੀ ਤਫ਼ਤੀਸ਼ ਤੋਂ ਪਤਾ ਲੱਗਦਾ ਇਹ ਜਰੂਰ ਕਿਸੇ ਨਾ ਕਿਸੇ ਲੁੱਟ-ਖੋਹ ਦੀ ਮਾਰਨ ਵਾਲੇ ਸਾਈ ਹੋਂਗੇ ਕੋਈ ਤੇ ਸਾਡੀ ਟੀਮ ਦੇ ਕਾਬੂ ਆ ਗਏ ਨੇ ਜਿੰਨਾਂ ਤੋਂ ਅਸੀਂ ਗ੍ਰਿਫਤਾਰ ਕੀਤਾ ਉਨਨੂੰ 20 ਲੱਖ ਰੁਪਏ ਦਾ ਕਰੈਂਟ ਲਿਆ ਕੁਲਿਸ ਪੁਲਿਸ ਮੋਰਚਰ ਮੰਨ ਲਿਆ ਜਿਹੜੇ ਗਾਂਵ ਤੋਂ ਤਿੱਥੇ ਕਰਨ ਜਾ ਰਹੇ ਸਾਰੇ ਉਹਨਾਂ ਦੀ ਬੈਕਗ੍ਰਾਉਂਡ ਕੀ ਹੈ ਕ੍ਰਿਮਨਲ ਆ ਜਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹਨਾਂ ਦੇ ਆਲਰੇਡੀ ਪੰਜ ਤੋਂ ਤਿੰਨ ਬੰਦਿਆਂ ਉੱਤੇ ਲੁੱਟ ਖੋਹਾਂ ਦੇ ਤੇ ਐਨਡੀ ਦੇ ਪਰਚੇਸਟਨ